ਇੱਥੇ ਤੇ ਕਹਾ ਦੱਸੂਗੀ ਹਾਂਜੀ ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ ਇਹਨਾਂ ਵੱਲੋਂ ਕੱਲ ਸਾਰੇ ਪਟਿਆਲੇ ਦੇ ਵਿੱਚ ਆਪਰੇਸ਼ਨ ਸੀਲ 15 ਚਲਾਇਆ ਗਿਆ ਜਿਸ ਦੌਰਾਨ ਮਤਲਬ ਅਸੀਂ ਇੰਟਰ ਸਟੇਟ ਨਾਕੇ ਲਾਏ ਸੀਗੇ ਨਾਕੇ ਦੌਰਾਨ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵਰਨ ਸ਼ਰਮਾ ਜੀ ਆਈਪੀਐਸ ਐਸਪੀਡੀ ਸ਼੍ਰੀ ਗੁਰਵੰਸ ਬੈਂਚ ਜਿਹੜੇ ਨਿਸ਼ਾ ਜਨੇ ਸੀ ਜਿਹੜੇ ਮਤਲਬ ਸੀਲਿੰਗ ਹੋਈ ਸੀ ਉਸ ਦੌਰਾਨ ਸਾਨੂੰ ਸ਼ੰਭੂ ਤੋਂ ਇੱਕ ਐਨਡੀਪੀਐਸ ਦੰਦੀ ਕਮਰਸ਼ੀਅਲ ਰਿਕਵਰੀ ਹੋਈ ਹੈ ਇਹ ਅਸੀਂ ਜਯਵਿੰਦਰ ਜੌਨਕੀ ਇੰਚਾਰਜ ਟੇਪਲਾ ਇਹ ਟੇਪਲਾ ਕੋਲੇ ਉੱਥੇ ਰਾਣਾ ਪੈਟਰੋਲ ਪੰਪ ਕੋਲੇ ਖੜਾ ਸੀ ਤਾਂ ਉਧਰੋਂ ਇੱਕ ਵਿਅਕਤੀ ਆਉਂਦਾ ਦਿਖਾਈ ਦਿੱਤਾ ਜਿਹਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ ਗਿਆ ਜਿਹੜਾ ਹਰਨਿਰਵੈਰ ਸਿੰਘ ਝੋਲਾ ਸਾਹਿਬ ਤਰਨਤਾਰਨ ਦਾ ਸੀ ਜਿਹਦੀ ਤਲਾਸ਼ੀ ਦੌਰਾਨ ਝੋਲਾ ਸੀ ਉਹਦੇ ਕੋਲੇ ਤਲਾਸ਼ੀ ਦਾ 4000 ਵੀ ਗੋਲੀਆਂ ਬਰਮਦ ਹੋਈਆਂ ਜਿਹੜੀਆਂ ਨਿਸ਼ੀਲੀਆਂ ਗੋਲੀਆਂ ਸੀ ਜਿਨ੍ਹਾਂ ਨੂੰ ਅਸੀਂ ਕਰਦੇ ਜ ਲੈ ਕੇ ਉਹਦੇ ਖਿਲਾਫ ਐਫ ਆਈ ਨੰਬਰ 62 ਅੰਦਰ ਅੰਡਰ ਸੈਕਸ਼ਨ 21 62 22 85 ਐਨ ਡੀ ਪੀ ਐਸ ਐ ਕਿ ਕਾਰਵਾਈ ਕੀਤੀ ਹੈ ਇਹ ਜੀ ਹਜੇ ਸਾਡੀ ਤਫਤੀਸ਼ ਜਾਰੀ ਹੈ ਇਹ ਉਧਰੋਂ ਬਾਬੂ ਸਿੰਘ ਨਗਰ ਹੈ ਕੋਈ ਯੂ ਪੀ ਚ ਉਥੋਂ ਹਜੇ ਤੱਕ ਇਹਨੇ ਦੱਸਿਆ ਲੈ ਕੇ ਆਇਆ ਤੇ ਇਹ ਆਪ ਵੀ ਖਾਂਦਾ ਤੇ ਅੱਗੇ ਸੇਲ ਵੀ ਕਰਦਾ ਕਰਨ ਤਰਨ ਦਾ ਰਹਿਣ ਵਾਲਾ ਹੈ ਚੋਲਾ ਸਾਹਿਬ ਦਾ ਇਹ ਹਜੇ ਕੱਲ ਫੜਿਆ ਅੱਜ ਰਿਮਾਂਡ ਲੈ ਕੇ ਸੱਤੀ ਨਾਲ ਪੁੱਛਕਿਛ ਕਰਕੇ ਇਹਦੋਂ ਬੈਕਵਰਡ ਦੇ ਫਾਰਵਰਡ ਨੇ ਇ ਸਟੈਬਲਿਸ਼ ਕੀਤੇ ਜਾਣਗੇ ਨਹੀਂ ਪਹਿਲਾਂ ਕੋਈ ਹਜੇ ਪਰਚਾ ਨਹੀਂ ਹੈਗਾ ਇਹ ਸਾਡੇ ਹਜੇ ਹੈਗਾ ਨਹੀਂ ਨਹੀਂ ਹਜੇ ਨਹੀਂ ਕੋਈ ਪਤਾ ਲੱਗਿਆ ਦੇ ਪਰਚੇ ਬਾਰੇ ਬਾਕੀ ਅੱਗੇ ਵੀ ਤੁਹਾਨੂੰ ਦੱਸਿਆ ਵੀ ਇਹ ਜਿਹੜਾ ਸਰ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਚਾਣਾ ਸ਼ੰਭੂ ਦੇ ਅੱਗੇ ਵੀ ਪਿੱਛੇ ਜੇ 50000 ਗੋਲੀਆਂ ਪੜੀਆਂ ਸੀ ਕਾਫੀ ਮਤਲਬ ਇਹ ਯੁੱਧ ਨਸ਼ਾ ਵਰਗ ਜਿਹੜਾ ਚੱਲ ਰਿਹਾ ਹੈ ਪੰਜਾਬ ਸਰਕਾਰ ਵੱਲੋਂ ਉਹਦੇ ਤਹਿਤ ਅਸੀਂ ਕਨੌਰ ਜ਼ਿਲ੍ਹੇ ਦੇ ਵਿੱਚ ਕਨੌਰ ਸਬਡਿਵੀਜ਼ਨ ਦੇ ਵਿੱਚ ਕਾਫੀ ਮਤਲਬ ਰਿਕਵਰੀਆਂ ਕੀਤੀਆਂ ਇਹਦੇ ਦੌਰਾਨ ਕਲ ਅਪਰੇਸ਼ਨ ਸੀਲ ਦੌਰਾਨ ਹੀ ਕਨੌਰ ਵੀ ਅਸੀਂ ਇੱਕ ਹਰਦੇਵ ਸਿੰਘ ਚਮਾਰੂ ਦਾ ਫੜਿਆ ਉਹਦੇ ਖਿਲਾਫ ਵੀ ਭੁੱਕੀ ਦਾ ਐਫਆਈਆਰ ਦਿੱਤੀ ਹੈ ਤੇ ਉਹ ਕਨੌਰ ਵਾਲਿਆਂ ਨੇ ਦਿੱਤੀ ਹੈ ਇਹ ਅੱਗੋਂ ਵੀ ਇਹੋ ਜਿਹੀ ਕਾਰਵਾਈ ਚੱਲਦੀ ਰਹੇਗੀ ਉਹ ਕੁਆਂਟੀਟੀ 2 ਕਿਲੋ ਹੈ ਜੀ ਇਹ ਗੋਲੀਆਂ ਨੇ ਜੀ ਕਿਹੜੇ ਨਾਮ ਦੇ ਹੋਣ ਬ੍ਰੈਂਡ ਇਹ ਹੈਗਾ ਜੀ ਲੋਮੋਟਿਲ ਹਾਈਡਰੋਕਲਾਈਡ ਐਕਟਰੋਫਾਈਨ ਸਲਫੇਟ ਟੈਬਲੇਟਸ ਆਪੀ ਇਹਨਾਂ ਹੀਲੀਆ ਗੋਲੀਆਂ ਜੀ ਇਹ ਨਸ਼ੇਦੀਆਂ ਗੋਲੀਆਂ ਇਹ ਲੋਮੋਟਿਲ ਜੀ ਨੂੰ ਕਹਿੰਦੇ ਆ ਉਹ ਗੋਲੀਆਂ